ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ ਭਾਈ ਬਖਤੌਰ, ਔਰ ਜੇ ਵਧੀਆ ਤਰੀਕੇ ਨਾਲ ਤੁਸੀਂ ਗਹਿਰਾਈ ਤੱਕ ਜਾਣਾ ਹੋਵੇ, ਉੱਥੋਂ ਦੇ ਇੱਕ ਮਹਾਨ ਪੰਥ ਪ੍ਰਚਾਰਕ ਨੇ ਭਾਈ ਸਾਹਿਬ ਭਾਈ ਪੰਥਪ੍ਰੀਤ ਸਿੰਘ ਜੀ, ਭਾਈ ਬਖਤੌਰ ਵਾਲੇ, ਜਿਹੜੇ ਬੜਾ ਤਿੰਗ ਤਿੰਗ ਕੇ ਜ਼ੋਰ ਲਾਉਂਦੇ ਹੁੰਦੇ ਆ ਕਿ ਅਸੀਂ ਕੌਮ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ। ਭਾਈ ਬਖਤੌਰ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ ਹੈ। ਔਰ ਮੈਂ ਜਿਹੜੀ ਇਹ ਗੱਲ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ, ਮੈਂ ਤੁਹਾਨੂੰ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਗੱਲ ਨਸ਼ਿਆਂ ਤੋਂ ਚੱਲਦੀ ਹੈ। ਉਸ ਪਿੰਡ ਦੇ ਵਿੱਚ ਦੋ ਤਿੰਨ ਮਸਟੰਡੇ, ਗੈਂਗਸਟਰ, ਕਤੀੜ, ਖੱਚ ਇਹੋ ਜਿਹੇ ਨੇ ਜਿਨ੍ਹਾਂ ਨੇ ਇੱਕ ਸਾਬਕਾ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ। ਕਿਉਂ ਲੱਤਾਂ ਤੋੜੀਆਂ ਸੀ? ਕਿ ਉਹ ਫੌਜੀ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾ ਰਿਹਾ। ਔਰ ਉਸੇ ਪਿੰਡ ਦੇ ਇੱਕ ਨੌਜਵਾਨ ਨੇ ਕੰਧ ਦੇ ਉੱਪਰ ਇੱਕ ਲਿਖ ਕੇ ਪੋਸਟਰ ਲਾਇਆ ਕਿ ਸਾਡਾ ਪਿੰਡ ਭਾਈ ਬਖਤੌਰ ਵਿਕਾਊ ਹੈ। ਕਿਉਂ ਕਿਹਾ? ਕਿਉਂਕਿ ਉਸ ਨੌਜਵਾਨ ਨੇ ਵੀ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈ। ਇੱਕ ਇੰਸਪੈਕਟਰ ਨੇ ਉਹਨੂੰ ਧਮਕੀਆਂ ਦਿੱਤੀਆਂ, ਹਾਲਾਂਕਿ ਉਹ ਪੁਲਿਸ ਵੱਲੋਂ ਲਾਈਨ ਹਾਜ਼ਰ ਕਰ ਦਿੱਤਾ ਗਿਆ। ਪਰ ਮੈਂ ਗੱਲ ਇਹ ਕਰਨੀ ਹੈ ਵੀ ਉਸ ਨੌਜਵਾਨ ਨੇ ਕਿਉਂ ਲਿਖਿਆ ਕਿ ਸਾਡਾ ਪਿੰਡ ਵਿਕਾਊ ਹੈ ਭਾਈ ਬਖਤੌਰ। ਮੈਂ ਇਕੱਲੇ ਭਾਈ ਬਖਤੌਰ ਦੀ ਗੱਲ ਨਹੀਂ ਕਰਨੀ, ਸਮੁੱਚੇ ਪੰਜਾਬ ਦੀ ਗੱਲ ਕਰਨੀ ਹੈ। ਇਹਨੂੰ ਧਿਆਨ ਦੇ ਨਾਲ ਸੁਣਿਓ। ਮੈਂ ਕਿਸੇ ਦਾ ਨਾਂ ਨਹੀਂ ਲਿਆ ਇਹਦੇ ਵਿੱਚ, ਹਾਲਾਂਕਿ ਸਭ ਨੇ ਉਹ ਖਬਰ ਸੁਣੀ ਹੈ, ਫੌਜੀ ਸਾਹਿਬ ਦੀਆਂ ਲੱਤਾਂ ਤੋੜੀਆਂ ਗਈਆਂ, ਹਾਲਾਂਕਿ ਉਹ ਜਿਹੜੇ ਮਸਟੰਡੇ ਨੇ ਪੁਲਿਸ ਨੇ ਗ੍ਰਿਫਤਾਰ ਕੀਤੇ ਹੈ। ਇਹ ਕਿਉਂ ਹੋ ਰਿਹਾ? ਉਸ ਨੌਜਵਾਨ ਨੇ ਕਿਉਂ ਕਿਹਾ ਕਿ ਪਿੰਡ ਭਾਈ ਬਖਤੌਰ ਵਿਕਾਊ ਹੈ? ਲਿਖਣ ਵਾਲਾ ਕਿਉਂ ਲਿਖਦਾ ਹੈ? ਥੋੜ੍ਹਾ ਜਿਹਾ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਸਾਡੇ ਖੂਨ ਦੇ ਵਿੱਚ ਬੇਈਮਾਨੀ ਔਰ ਸੱਚ ਨਾ ਸੁਣਨਾ, ਝੂਠ ਨੂੰ ਸੱਚ ਸਾਬਤ ਕਰਨਾ, ਸੱਚ ਨੂੰ ਝੂਠ ਸਾਬਤ ਕਰਨਾ, ਇਹ ਸਾਡੇ ਖੂਨ ਦੇ ਵਿੱਚ ਹੈ। ਹੁਣ ਉਹ ਨੌਜਵਾਨ ਕਹਿੰਦਾ ਵੀ ਸਾਡਾ ਪਿੰਡ ਵਿਕਾਊ ਹੈ। ਕਿਉਂ ਕਿਹਾ ਉਹਨੇ? ਸਾਨੂੰ ਇਹ ਵੀ ਗਲਤਫਹਿਮੀ ਹੈ ਕਿ ਅਸੀਂ ਹਰੇਕ ਸ਼ਬਦ ਦੇ ਅਰਥ ਵੀ ਗਲਤ ਕਰਨੇ ਆ। ਆਹ ਜਿਹੜਾ ਵਿਕਾਊ ਮੀਡੀਆ ਹੈ, ਮੈਂ ਬਹੁਤ ਜਾਣੇ ਸੁਣੇ ਜਿਹੜੇ ਉਹਦੇ ਅਰਥ ਹੀ ਕੁਝ ਹੋਰ ਕਰੀ ਜਾਂਦੇ ਆ। ਪਰ ਉਹ ਨੌਜਵਾਨ ਨੇ ਕਿਉਂ ਕਿਹਾ ਕਿ ਸਾਡਾ ਪਿੰਡ ਵਿਕਾਊ ਹੈ? ਉਹਦੇ ਕਹਿਣ ਦਾ ਮਤਲਬ ਇਹ ਸੀਗਾ, ਮੈਂ ਤੁਹਾਨੂੰ ਇੱਕ ਇੱਥੇ ਥੋੜ੍ਹੀ ਜਿਹੀ ਘਟਨਾ ਸੁਣਾਉਣੀ ਹੈ।
ਜਦੋਂ ਪਹਿਲੀ ਉਦਾਸੀ ਸ਼ੁਰੂ ਕਰਦੇ ਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਸ਼ਮਸ਼ਾਨ ਭੂਮੀ ਤੋਂ, ਸ਼ਮਸ਼ਾਨ ਘਾਟ ਤੋਂ ਕਰਦੇ ਆ। ਉਹਦਾ ਮਤਲਬ ਕੀ ਸੀ? ਵੀ ਸਿਰ ਤੇ ਖੱਫਣ ਬੰਨ੍ਹ ਕੇ ਤੁਰਨਾ, ਮੈਂ ਸੱਚ ਬੋਲਣਾ ਤੇ ਸੱਚ ਨੂੰ ਫਾਂਸੀ ਵੀ ਹੈ। ਤੇ ਖੱਫਣ ਬੰਨ੍ਹਣ ਤੋਂ ਭਾਵ ਵੀ ਕਦੋਂ ਵੀ ਮੇਰੀ ਮੌਤ ਹੋ ਸਕਦੀ ਹੈ, ਇਹ ਮਤਲਬ ਸੀ। ਤੇ ਜਦੋਂ ਕਾਜੀ ਤੇ ਨਵਾਬ ਉੱਥੇ ਗਏ ਕਿ ਤੁਸੀਂ ਸ਼ਮਸ਼ਾਨ ਭੂਮੀ ਵਿੱਚ ਬੈਠੇ ਹੋ, ਖੜਾ ਕੇ ਸਾਡੇ ਜਿਹੜੇ ਸਿੱਖ ਪੁਜਾਰੀ ਨੇ ਉਹ ਨਦੀ ਵਿੱਚ ਅਲੋਪ ਹੋ ਗਏ ਜੀ, ਪ੍ਰਮਾਤਮਾ ਨੂੰ ਮਿਲਣ ਗਏ ਸੀ, ਇਹੋ ਜਿਹੀਆਂ ਗੱਪਾਂ ਸੜੱਪਾਂ ਬੜੀਆਂ ਮਾਰੀਆਂ ਨੇ। ਪਰ ਜਦੋਂ ਕਾਜੀ ਤੇ ਨਵਾਬ ਨੇ ਪੁੱਛਿਆ ਕਿ ਤੁਸੀਂ ਸ਼ਮਸ਼ਾਨ ਭੂਮੀ ਵਿੱਚ ਕਿਉਂ ਬੈਠੇ ਹੋ, ਸਮਝ ਤਾਂ ਆ ਗਈ ਸੀ, ਪਰ ਉੱਥੇ ਇੱਕ ਸ਼ਬਦ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਨਾ ਹਿੰਦੂ ਨਾ ਮੁਸਲਮਾਨ। ਉਹਦੇ ਅਰਥ ਪਤਾ ਕੀ ਕਰ ਲਏ ਸੀ? ਕਿ ਗੁਰੂ ਪਾਤਸ਼ਾਹ ਹਿੰਦੂ ਤੇ ਮੁਸਲਮਾਨ ਦੋਨਾਂ ਨੂੰ ਪਿਆਰ ਕਰਦੇ ਆ। ਇਹ ਮਤਲਬ ਕਦੇ ਨਹੀਂ ਸੀ। ਉਹਦੇ ਅਰਥ ਇਹ ਸੀ ਕਿ ਹਿੰਦੂ ਵੀ ਆਪਣੇ ਸਿਧਾਂਤਾਂ ਤੋਂ ਥਿੜਕ ਚੁੱਕਾ ਹੈ ਤੇ ਮੁਸਲਮਾਨ ਵੀ ਆਪਣੇ ਸਿਧਾਂਤਾਂ ਤੋਂ ਥਿੜਕ ਚੁੱਕਾ ਹੈ। ਸੱਚਾਈ ਇਹ ਸੀ ਉੱਥੇ। ਤੇ ਜਦੋਂ ਇਹ ਨੌਜਵਾਨ ਭਾਈ ਬਖਤੌਰ ਪਿੰਡ ਦੇ ਵਿੱਚ ਇੱਕ ਪੋਸਟਰ ਲਾਉਂਦਾ ਕਿ ਸਾਡਾ ਪਿੰਡ ਵਿਕਾਊ ਹੈ, ਭਾਈ ਬਖਤੌਰ ਜ਼ਿਲ੍ਹਾ ਬਠਿੰਡਾ ਦਾ, ਉਹਦਾ ਮਤਲਬ ਇਹ ਸੀ ਕਿ ਸਾਡੇ ਜਿਹੜੇ ਪਿੰਡ ਦੇ ਲੋਕ ਨੇ ਉਹ ਹੀਜੜਿਆਂ ਦੀ ਤਰ੍ਹਾਂ ਬਿਹੇਵ ਕਰਦੇ ਨੇ, ਉਹ ਸੱਚ ਦਾ ਸਾਥ ਨਹੀਂ ਦੇ ਰਹੇ। ਮਤਲਬ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ, ਜਿਨ੍ਹਾਂ ਨੂੰ ਪਤਾ ਹੈ ਵੀ ਉਹ ਨਸ਼ਿਆਂ ਦੇ ਵਿਰੁੱਧ, ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਬੋਲਦੇ ਕਿਉਂ ਨਹੀਂ, ਉਹਨਾਂ ਦੀ ਜ਼ੁਬਾਨ ਕਿਉਂ ਬੰਦ ਹੈ? ਉਹ ਪੋਸਟਰ ਲਾਉਣ ਤੋਂ ਮਤਲਬ ਇਹ ਸੀਗਾ, ਜਿਸ ਨੌਜਵਾਨ ਨੇ ਲਿਖ ਕੇ ਲਾਇਆ ਕਿ ਸਾਡਾ ਪਿੰਡ ਵਿਕਾਊ ਹੈ, ਉਹਦਾ ਮਤਲਬ ਇਹ ਸੀ ਕਿ ਸਾਡੇ ਪਿੰਡ ਦੇ ਲੋਕ ਅੱਖਾਂ ਬੰਦ ਕਰੀ ਬੈਠੇ ਐ, ਕੰਨਾਂ ਤੋਂ ਸੁਣਦਾ ਨਹੀਂ। ਸਾਡੇ ਪਿੰਡ ਦੇ ਲੋਕ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਵਿਰੁੱਧ ਬੋਲਦੇ ਨਹੀਂ, ਸੱਚ ਨੂੰ ਸੱਚ ਨਹੀਂ ਕਹਿੰਦੇ, ਝੂਠ ਨੂੰ ਝੂਠ ਨਹੀਂ ਕਹਿੰਦੇ। ਉਹ ਨੌਜਵਾਨ ਦਾ ਮਤਲਬ ਇਹ ਸੀ ਪਿੰਡ ਵਿੱਚ ਪੋਸਟਰ ਲਾਉਣ ਦਾ ਕਿ ਸਾਡਾ ਪਿੰਡ ਵਿਕਾਊ ਹੈ। ਪਰ ਮੀਡੀਆ ਵਾਲਿਆਂ ਨੇ ਜਿਹੜੇ ਅਰਥ ਕੀਤੇ ਵੱਖਰੇ ਵੱਖਰੇ ਕਰ ਲਏ, ਚਾਪਲੂਸ ਅਸੀਂ ਹੈਗੇ ਆ। ਹੁਣ ਤੁਸੀਂ ਇਹ ਇਕੱਲੇ ਭਾਈ ਬਖਤੌਰ ਦੀ ਗੱਲ ਨਾ ਕਰੋ, ਜਿਹੜੇ ਕਹਿੰਦੇ ਆ ਕਿ ਨਸ਼ਿਆਂ ਤੋਂ ਖਹਿੜਾ ਛਡਾਉਣਾ, ਨਸ਼ੇ ਖਤਮ ਕਰਨੇ ਨੇ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ। ਪੁਲਿਸ ਕਿੰਨੀ ਕੁ ਹੈ ਜੀ? 82-83 ਹਜ਼ਾਰ ਦੀ ਨਫਰੀ ਹੈ, ਕੁਝ ਰਿਟਾਇਰ ਹੋ ਗਏ, ਤਕਰੀਬਨ 75 ਹਜ਼ਾਰ ਹੈਗੀ ਆ। ਉਹ 12,500 ਪਿੰਡਾਂ ਨੂੰ ਕਵਰ ਕਿੱਦਾਂ ਕਰ ਲਓ? ਜੇ ਪਿੰਡ ਵਾਲੇ ਕਹਿਣਗੇ, ਇਕੱਠੇ ਹੋ ਕੇ ਇਕੱਠ ਕਰਨਗੇ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਜੀ, ਆਹ ਬੰਦਾ ਨਸ਼ਾ ਵਿਕਾ ਰਿਹਾ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਜਾਓ ਭਰ ਕੇ ਚਾਰ ਗੱਡੀਆਂ ਐਸਐਸਪੀ ਸਾਹਿਬ ਦੇ ਕੋਲ, ਜੇ ਕਾਰਵਾਈ ਨਾ ਕਰਨ ਫੇਰ ਕਿਹੋ ਨਾ।
ਪੁਲਿਸ ਨੂੰ ਸੱਦੋ ਵੀ ਸਾਡੇ ਪਿੰਡ ਦੇ ਵਿੱਚ ਆਹ ਬੰਦਾ ਨਸ਼ਾ ਵੇਚਦਾ ਜੀ, ਇਹ ਬੰਦੇ ਨੂੰ ਫੜੋ, ਇਹਨੂੰ ਸਜ਼ਾ ਦਿਓ, ਸਾਡੇ ਪਿੰਡ ਵਿੱਚ ਨਸ਼ਾ ਵਿਕਣਾ ਨਹੀਂ ਚਾਹੀਦਾ। ਪੁਲਿਸ ਦਾ ਸਾਥ ਦਿਓ ਨਾ। ਉਹ ਮੁੰਡੇ ਨੇ ਤਾਂ ਕਿਹਾ ਕਿ ਸਾਡਾ ਪਿੰਡ ਵਿਕਾਊ ਹੈ, ਪਰ ਅਸੀਂ ਸੱਚ ਨੂੰ ਕਿੱਦਾਂ ਝੂਠ ਵਿੱਚ ਬਦਲਣਾ ਹੈ, ਝੂਠ ਨੂੰ ਸੱਚ ਵਿੱਚ ਕਿੱਦਾਂ ਬਦਲਣਾ, ਇਹ ਸਾਡੀ ਫਿਤਰਤ ਹੈ। ਇਹ ਬੇਈਮਾਨੀ ਸਾਡੇ ਖੂਨ ਵਿੱਚ ਹੈ। ਔਰ ਉੱਥੋਂ ਦਾ ਜਿਹੜਾ ਪੰਥ ਪ੍ਰੀਤ ਹੈ ਭਾਈ ਬਖਤੌਰ ਦਾ ਪ੍ਰਚਾਰਕ ਇੱਕ, ਉਹਨੂੰ ਵੀ ਲਾਹਨਤ ਮਾੜੀ ਮੋਟੀ ਚਾਹੀਦੀ ਹੈ। ਵਿੱਚੇ ਢੋਲਕੀਆਂ ਚਿਮਟੇ ਖੜਕਾ ਕੇ ਨਾ ਮਾਲਾ ਫੇਰ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਇਕੱਲੇ ਪੈਸੇ ਕਮਾਉਣ ਤੇ ਨਾ ਰਹੋ। ਜਿਹੜੇ ਪਿੰਡ ਵਿੱਚ ਰਹਿੰਦੇ ਹੋ ਨਾ, ਤੇ ਉਹ ਪਿੰਡ ਵੱਲ ਵੀ ਧਿਆਨ ਦੇ ਲਓ ਵੀ ਸਾਡੇ ਪਿੰਡ ਵਿੱਚ ਕੀ ਹੋ ਰਿਹਾ। ਬੜੇ ਸੌਖੇ ਅਰਥ ਹੋਣਗੇ। ਜਦੋਂ ਕਹਿੰਦੇ ਦੀਵੇ ਦੇ ਪੈਰਾਂ ਵਿੱਚ ਹਨੇਰਾ ਹੁੰਦਾ, ਉਦੋਂ ਅਰਥ ਇਹੀ ਨੇ। ਤੇ ਬਾਬੇ ਨਾਨਕ ਦੀ ਨਜ਼ਰ ਵਿੱਚ ਜਿਹੜਾ ਆਇਆ ਨਾ, ਉਹਨੇ ਐਦਾਂ ਘੁਮਾਇਆ ਉਂਗਲ ਤੇ, ਟੰਗਿਆ ਚੰਗੀ ਤਰ੍ਹਾਂ। ਤੁਸੀਂ ਕੁਝ ਕਹਿਣਾ ਹੀ ਨਹੀਂ ਚਾਹੁੰਦੇ। ਮੈਂ ਕਹਿੰਦਾ ਧੰਨਵਾਦ ਉਸ ਮੁੰਡੇ ਦਾ ਜਿਹਨੇ ਇਹ ਲਿਖ ਕੇ ਲਾਇਆ ਕਿ ਸਾਡਾ ਪਿੰਡ ਵਿਕਾਊ ਹੈ। ਮਤਲਬ ਕਿ ਸਾਡੇ ਪਿੰਡ ਦੇ ਲੋਕ ਨਸ਼ਿਆਂ ਵਿਰੁੱਧ ਆਵਾਜ਼ ਉਠਾ ਨਹੀਂ ਰਹੇ, ਅੱਖਾਂ ਬੰਦ ਕਰਕੇ ਦੇਖ ਰਹੇ ਨੇ। ਮੈਂ ਸ਼ਬਦ ਵਰਤਦਾ ਹੁੰਨਾ, ਜਦੋਂ ਆਪਣੇ ਘਰ ਲੱਗਦੀ ਹੈ ਨਾ ਅੱਗ, ਅਸੀਂ ਉਦੋਂ ਕਹਿੰਦੇ ਆ, ਜਦੋਂ ਬਗਾਨਿਆਂ ਦੇ ਲੱਗੀ ਹੋਵੇ ਉਦੋਂ ਅਸੀਂ ਬੈਸੰਤਰ ਦੇਵਤਾ ਕਹਿੰਦੇ ਆ। ਇਹ ਸਾਰੇ ਪਿੰਡ ਨੂੰ ਲੋੜ ਹੈ ਕਿ ਜੇ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਹੈ, ਉਹਦੇ ਵਿਰੁੱਧ ਆਵਾਜ਼ ਉਠਾਓ, ਪੁਲਿਸ ਨੂੰ ਸੱਦੋ, ਐਸਐਸਪੀ ਸਾਹਿਬ ਨੂੰ ਕੰਪਲੇਂਟ ਦਿਓ, ਕਹੋ ਵੀ ਸਾਡੇ ਪਿੰਡ ਵਿੱਚ ਆਹ ਬੰਦਾ ਨਸ਼ਾ ਵੇਚਦਾ, ਫੇਰ ਦੇਖੋ ਨਸ਼ਾ ਕੌਣ ਵੇਚਦਾ। ਜੇ ਅੱਖਾਂ ਬੰਦ ਕਰਕੇ ਬੈਠੋਗੇ ਨਾ, ਚੇਤੇ ਰੱਖਿਓ, ਅੱਖਾਂ ਤੁਹਾਡੇ ਘਰੇ ਤੁਹਾਡੇ ਜਵਾਕ ਖੋਲ ਦੇਣਗੇ। ਕਦੋਂ? ਜਦੋਂ ਦੂਜਿਆਂ ਦੇ ਪੁੱਤ ਮਰਦੇ ਨੇ ਉਦੋਂ ਅੱਖਾਂ ਬੰਦ ਕਰਦੇ, ਜਦੋਂ ਤੁਹਾਡੇ ਆਪਣੇ ਮਰੇ, ਤੁਹਾਡੇ ਆਪਣੇ ਘਰੇ ਨਸ਼ਾ ਹੈ, ਤੁਹਾਨੂੰ ਸਵਾਦ ਫੇਰ ਆਉਣਾ। ਇਹ ਬੇਨਤੀ ਪ੍ਰਵਾਨ ਕਰਿਓ, ਪੂਰੇ ਪੰਜਾਬ ਨੂੰ ਲੋੜ ਹੈ, ਜਿੱਥੇ ਵੀ ਕੋਈ ਨਸ਼ਾ ਵਿਕਦਾ ਹੈ, ਅਸੀਂ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈਏ, ਜਿਹੜਾ ਵੇਚਦਾ ਹੈ ਉਹਦੀ ਕੰਪਲੇਂਟ ਕਰੀਏ। ਐਵੇਂ ਨਹੀਂ ਕਿਹਾ ਅਗਲੇ ਨੇ ਕਿ ਸਾਡਾ ਪਿੰਡ ਵਿਕਾਊ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।